ਸੱਤ ਪੋਹ ਦੀ ਸ਼ਾਮ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਜੋਰਾਵਰ ਸਿੰਘ ਜੀ ਨੇ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਗੁਜ਼ਾਰੀ। ਕੁੰਮੇ ਮਾਸ਼ਕੀ ਦੀ ਝੌਂਪੜੀ ਤੋਂ ਅੱਠ ਪੋਹ ਦੀ ਸਵੇਰ ਗੰਗੂ ਬ੍ਰਾਹਮਣ ਆਪਣੇ ਪਿੰਡ ਸਹੇੜੀ ਲੈ ਗਿਆ। ਅੱਠ ਪੋਹ ਦੀ ਰਾਤ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਗੰਗੂ ਬ੍ਰਾਹਮਣ ਦੇ ਘਰ ਗੁਜ਼ਾਰੀ। ਗੰਗੂ ਬ੍ਰਾਹਮਣ ਨੇ ਇੱਥੇ ਥੋੜੇ ਜਿਹੇ ਲਾਲਚ ਦੇ ਬਦਲੇ ਜਾਨੀ ਖਾਂ ਤੇ ਮਾਨੀ ਖਾਂ, ਜੋ ਉਸ ਵੇਲੇ ਮੋਰਿੰਡਾ ਕੋਤਵਾਲੀ ਦੇ ਥਾਣੇਦਾਰ ਸਨ, ਉਹਨਾਂ ਨੂੰ ਖਬਰ ਕੀਤੀ ਕਿ ਮਾਤਾ ਜੀ ਤੇ ਬੱਚੇ ਮੇਰੇ ਘਰ ਹਨ। ਇਸ ਤਰ੍ਹਾਂ ਉੱਥੇ ਦੇ ਜਾਨੀ ਖਾਂ ਤੇ ਮਾਨੀ ਖਾਂ ਥਾਣੇਦਾਰਾਂ ਨੇ ਬੱਚਿਆਂ ਤੇ ਮਾਤਾ ਜੀ ਨੂੰ ਕੈਦ ਕਰਕੇ ਕੋਤਵਾਲੀ ਵਿੱਚ ਮੋਰਿੰਡੇ ਵਿਖੇ ਰੱਖਿਆ। ਨੌ ਪੋਹ ਦੀ ਰਾਤ ਮਾਤਾ ਜੀ ਨੇ ਮੋਰਿੰਡਾ ਕੋਤਵਾਲੀ ਵਿੱਚ ਗੁਜ਼ਾਰੀ ਬੱਚਿਆਂ ਸਮੇਤ, ਜਿੱਥੇ ਕਿ ਉਹਨਾਂ ਨੂੰ ਖਾਣ ਪੀਣ ਤੇ ਠੰਡ ਤੋਂ ਬਚਣ ਲਈ ਕੁਝ ਨਹੀਂ ਦਿੱਤਾ ਗਿਆ। ਦਸ ਪੋਹ ਦੀ ਸਵੇਰ ਮਾਤਾ ਜੀ ਨੂੰ ਤੇ ਬੱਚਿਆਂ ਨੂੰ ਕੋਤਵਾਲੀ ਮੋਰਿੰਡੇ ਤੋਂ ਸਰਹੰਦ ਭੇਜਿਆ।